साध संगत जी, एक बहुत बड़ी एप्लीकेशन यहाँ बन चुकी है, पर हमने इनको बहुत गाइड किया है। एक ही एप्लीकेशन से आप व्हाट्सएप, ट्विटर, फेसबुक, यही नहीं किस देश की मंडी में क्या भाव चल रहा है, किस जिन्स का, कौन सी नहर में कितना पानी आ रहा है, कौन से नई कारें लॉन्च हो रही है, कौन सी पुरानी कारें कहां कितने रेट में मिल जाएंगी, हर चीज उसमें डाले। डॉक्टर से भी ऑनलाइन बात कर सकते हो आप। अगर घर में बीमार है बच्चा, फट उस ऐप को खोलो, झट से बात हो जाएगी। हमने वो बताया है और ये महाशय हमें कह रहे हैं गुरुजी उस पर सिर्फ एक मैसेज डाला करेंगे। तो हाथ हमने जोड़ दिए इस तरह की आपकी बातों से, हम बिल्कुल एग्री नहीं है, बिल्कुल भी नहीं। सो आपकी मर्जी, बनाओ ना बनाओ, अब चल रहा है, सब कुछ बढ़िया है। तो क्योंकि बताया कुछ और है और ये धक्के से कुछ और हमसे पास करवाना चाहते हैं, जो कि हम नहीं करते। तो हमने जो बोला, अगर आप वो पूरा फुल डाउन फुल लोडेड अगर वो चीज करवा सकते हो तो करवाओ, वरना नाम मत लेना इस चीज का। जी, आपसे हाथ जोड़ के गुजारिश है। सो आ, सबको आशीर्वाद।
ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਸਤਿਗੁਰੂ ਤੇਰਾ ਹੀ ਆਸਰਾ।
ਸਾਧ ਸੰਗਤ ਜੀ, ਅੱਜ ਜਿਹੜੀ ਸੱਚੇ ਸਤਿਗੁਰੂ ਦੀ ਸਾਖੀ ਕਵਿਤਾ ਦੇ ਰੂਪ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਉਹ ਇਹ ਹੈ ਵੀ ਦੇਖੀ ਚੱਲੋ ਤੁਸੀਂ ਵੀ ਕੀ ਹੁੰਦਾ ਹੁਣ ਜਦੋਂ ਅਸਲੀ ਗੁਰੂ ਨੇ ਜਿਹੜਾ ਕੁਛ ਕਰਨਾ ਹੈ, ਦੇਖੀ ਚੱਲੋ। ਕਾਲ ਦੇ ਵੀ ਨਾਸੀਂ ਧੂੰਆਂ ਲਿਆਊਗਾ ਤੇ ਉਹਦੇ ਚੇਲਿਆਂ ਚਪਟੇ ਤੇ ਤਾਂ ਲਿਆਉਣੀ ਲਿਆਉਣਾ ਹੈ। ਅੱਜ ਤੁਹਾਡੇ ਨਾਲ ਇਹ ਕਵਿਤਾ ਸਾਂਝੀ ਕਰਨ ਲੱਗਿਆ, ਲਓ ਜੀ ਸੁਣੋ।
ਕਾਫ ਕੁਝ ਆਖੇ ਭਾਵੇਂ ਜਗ ਸਾਰਾ, ਮੇਰੇ ਦਿਲ ਦਾ ਸਾਹ ਸੁਲਤਾਨ ਹੈ ਤੂੰ। ਨਾਨਕ ਨਾਮ ਰਖ ਜਗ ਵਿੱਚ ਆਇਆ, ਮੇਰਾ ਕਾਦਰ ਕਰੀਮ ਰਹਿਮਾਨ ਹੈ ਤੂੰ। ਮੇਰੇ ਦਿਲ ਤੋਂ ਜੇ ਕੋਈ ਆਣ ਪੁੱਛੇ, ਮੇਰਾ ਦੀਨ ਤੇ ਸਿਦਕੀ ਈਮਾਨ ਹੈ ਤੂੰ। ਆਹੋ ਵੇਖਿਆ ਅਸੀਂ ਦਰਬਾਰ ਸਿੰਘਾ, ਨਿਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ, ਨਿਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ।
ਕੀ ਅਸਲੀ ਦਾ ਜੋ ਯਾਰ ਹੈ ਉਹਨੂੰ ਕੁਝ ਨਹੀਂ ਕਹਿੰਦਾ, ਦਿਲ ਵਿੱਚ ਨਾ ਕੋਈ ਖਾਰ ਹੈ ਫਿਰ ਕੁਝ ਨਹੀਂ ਕਹਿੰਦਾ, ਦਿਲ ਵਿੱਚ ਨਾ ਕੋਈ ਖਾਰ ਹੈ ਫਿਰ ਕੁਝ ਨਹੀਂ ਕਹਿੰਦਾ।
ਹੋ ਚੱਕੀ ਕਾਲ ਚਲਾਊਗਾ ਹੁਣ ਦੇਖੀ ਚੱਲੋ, ਨਾਸੀਂ ਧੂੰਆਂ ਆਊਗਾ ਹੁਣ ਦੇਖੀ ਚੱਲੋ, ਨੱਥ ਕਾਲ ਨੂੰ ਪਾਊਗਾ ਹੁਣ ਦੇਖੀ ਚੱਲੋ, ਦੇਖੀ ਚੱਲੋ, ਨੱਥ ਕਾਲ ਨੂੰ ਪਾਊਗਾ ਹੁਣ ਦੇਖੀ ਚੱਲੋ।
ਦੇਖੀ ਚੱਲੋ।
ਜਿਤਨੇ ਕਾਲ ਦੇ ਯਾਰ ਹੈ ਸਭ ਰਗੜੇ ਜਾਣੇ। ਆਓ ਜਿਤਨੇ ਕਾਲ ਦੇ ਯਾਰ ਹੈ ਸਭ ਰਗੜੇ ਜਾਣੇ, ਨਾਲ ਕਾਲ ਦੇ ਪਿਆਰ ਹੈ ਜਿਨ੍ਹਾਂ ਦਾ, ਨਾਲ ਕਾਲ ਦੇ ਪਿਆਰ ਹੈ, ਕਾਲ ਨੇ ਪੁੰਨ ਪੁੰਨ ਖਾਣੇ। ਨਾਲ ਕਾਲ ਦੇ ਪਿਆਰ ਹੈ, ਕਾਲ ਨੇ ਪੁੰਨ ਪੁੰਨ ਖਾਣੇ।
ਰਸਤਾ ਪਕੜੋ ਸੱਚ ਦਾ, ਸੱਚ ਦੇ ਬਣ ਕੇ ਚੱਲੋ, ਹਾਂਜੀ ਚੱਲੋ।
ਓ
ਨਾਸੀ ਧੂੰਆਂ ਆਊਗਾ ਹੁਣ ਵੇਖੀ ਚੱਲੋ, ਨੱਥ ਕਾਲ ਨੂੰ ਪਾਊਗਾ ਹੁਣ ਦੇਖੀ ਚੱਲੋ।
ਬਚਣਾ ਹੈ ਜੋ ਚਾਮ ਦੇ ਕਾਲ ਤੋਂ, ਬਚਣਾ ਹੈ ਜੋ ਚਾਮ ਦੇ, ਅਸਲੀ ਨਾਲ ਆਜੋ, ਅਸਲੀ ਨਾਲ ਆਜੋ। ਲੜ ਅਸਲੀ ਦਾ ਪਕੜ ਲੋ, ਭੁੱਲਾਂ ਬਖਸ਼ਾ ਜੋ। ਲੜ ਅਸਲੀ ਦਾ ਪਕੜ ਕੇ ਭੁੱਲਾਂ ਬਖਸ਼ਾ ਜੋ।
ਅਸਲੀ ਰਾਮ ਰਹੀਮ ਦਾ ਬੂਹਾ ਜਾ ਮੱਲੋ, ਹਾਂਜੀ ਮੱਲੋ। ਨਾਸੀ ਧੂੰਆਂ ਆਊਗਾ ਹੁਣ ਦੇਖੀ ਚੱਲੋ, ਨੱਥ ਕਾਲ ਨੂੰ ਪਾਊਗਾ ਹੁਣ ਦੇਖੀ ਚੱਲੋ, ਨੱਥ ਕਾਲ ਨੂੰ ਪਾਊਗਾ ਹੁਣ ਦੇਖੀ ਚੱਲੋ।
ਸਰਬ ਕਲਾ ਸਮਰੱਥ ਹੈ ਜੀ, ਸਰਬ ਕਲਾ ਸਮਰੱਥ ਹੈ, ਸਰਬ ਕਲਾ ਸਮਰੱਥ ਹੈ। ਦੇਖੋ ਅਜਮਾ ਕੇ, ਦੇਖੋ ਅਜਮਾ ਕੇ, ਅਸਲੀ ਰਾਮ ਰਹੀਮ ਦੇ ਨਾਲ ਯਾਰੀ ਪਾ ਕੇ, ਅਸਲੀ ਰਾਮ ਰਹੀਮ ਦੇ ਨਾਲ ਆੜੀ ਪਾ ਕੇ।
ਓ ਖੁਸ਼ੀਆਂ ਯਾਰ ਲਟਾਊਗਾ ਹੁਣ ਦੇਖੀ ਚੱਲੋ, ਦੇਖੀ ਚੱਲੋ। ਨਾਸੀ ਧੂੰਆਂ ਆਊਗਾ ਹੁਣ ਦੇਖੀ ਚੱਲੋ, ਨੱਥ ਕਾਲ ਨੂੰ ਪਾਊਗਾ ਹੁਣ ਦੇਖੀ ਚੱਲੋ।
ਆਓ ਕਲਯੁਗ ਦੇ ਵਿੱਚ ਹੈ ਬਚਨਾਂ ਦੀ ਭਗਤੀ, ਕਹਿੰਦੇ ਕਲਯੁਗ ਦੇ ਵਿੱਚ ਹੈ ਬਚਨਾਂ ਦੀ ਭਗਤੀ। ਐਮ ਐਸ ਜੀ ਭਗਵਾਨ ਕੀ ਹੈ ਜੋਤੀ ਜਗਤੀ, ਐਮ ਐਸ ਸੀ ਭਗਵਾਨ ਕੀ ਹੈ ਜੋਤੀ ਜਗਤੀ।
ਮਨ ਤਿੱਤਰ ਬਣ ਜਾਊਗਾ ਛਿੱਤਰ ਨਾਲ ਦਵੱਲੋ ਜੀ ਦਵੱਲੋ।
ਹਲੋ।
ਹੁਣ ਨੱਥ ਕਾਲ ਨੂੰ ਪਾਊਗਾ ਹੁਣ ਦੇਖੀ ਚੱਲੋ, ਨਾਥੀ ਧੂੰਆਂ ਆਊਗਾ ਹੁਣ ਵੇਖੀ ਚੱਲੋ, ਨਾਸੀ ਧੂੰਆਂ ਆਊਗਾ ਹੁਣ ਵੇਖੀ ਚੱਲੋ।
ਕਲਯੁਗ ਜਲਦੀ ਜਾਊਗਾ, ਕਲਯੁਗ ਜਲਦੀ ਜਾਊਗਾ, ਹੁਣ ਦੇਖੀ ਚੱਲੋ। ਨਕਲੀ ਟੋਲਾ ਘਬਰਾਊਗਾ, ਹੁਣ ਦੇਖੀ ਚੱਲੋ। ਨਕਲੀ ਟੋਲਾ ਘਬਰਾਊਗਾ, ਹੁਣ ਦੇਖੀ ਚੱਲੋ,
ਉਹ ਯਾਰ ਬਾਗੀਆਂ ਪਾਊਗਾ ਹੁਣ ਦੇਖੀ ਚੱਲੋ, ਹਾਂਜੀ ਚੱਲੋ। ਨਾਸੀ ਧੂੰਆਂ ਆਊਗਾ ਹੁਣ ਦੇਖੀ ਚੱਲੋ, ਨੱਥ ਕਾਲ ਨੂੰ ਪਾਊਗਾ ਹੁਣ ਦੇਖੀ ਚੱਲੋ।
ਹੁਣ ਦੇਖੀ ਚੱਲੋ।
ਓ ਕਾਨੇ ਕੇ ਬਲਬੀਰ ਹੈ, ਖਰੀਆਂ ਖਰੀਆਂ ਕਹਿ ਗਿਆ। ਕਾਨੇ ਕੇ ਬਲਬੀਰ ਹੈ, ਖਰੀਆਂ ਖਰੀਆਂ ਕਹਿ ਗਿਆ। ਅਸਲੀ ਰਾਮ ਰਹੀਮ ਦੇ ਆ ਚਰਨੀ ਅਸਲੀ ਰਾਮ ਰਹੀਮ ਦੇ ਆ ਚਰਨੀ ਢਹਿ ਗਿਆ।
ਪੈ ਗਿਆ। ਅਮਰਜੀਤ ਸਿੰਘ ਗਾਊਗਾ ਹੁਣ ਦੇਖੀ ਚੱਲੋ, ਹਾਂਜੀ ਚੱਲੋ, ਨਾਸੀ ਧੂਆਂ ਆਊਗਾ ਹੁਣ ਵੇਖੀ ਚੱਲੋ, ਨੱਥ ਕਾਲ ਨੂੰ ਪਾਊਗਾ ਹੁਣ ਦੇਖੀ ਚੱਲੋ, ਨੱਥ ਕਾਲ ਨੂੰ ਪਾਊਗਾ ਹੁਣ ਦੇਖੀ ਚੱਲੋ। ਹੋ ਹੋ ਹੋ।
ਸਾਧ ਸੰਗਤ ਜੀ, ਹੁਣ ਦੇਖੀ ਚੱਲੋ, ਗੁਰੂ ਪਿਤਾ ਜੀ ਜਲਦੀ ਆਊਗਾ। ਹੁਣ ਦੇਖੀ ਚੱਲੋ, ਜਿਹੜਾ ਸ਼ੇਰ ਵੱਧ ਕਰਕੇ ਵਿਖਾਊਗਾ ਉਹ ਬਸ ਬੂਹਾ ਸਤਿਗੁਰ ਦਾ ਮੰਨ ਲਓ। ਸ਼ੇਰ ਵੱਧ ਤੋਂ ਵੱਧ ਕਰਕੇ ਬੂਹਾ ਸਤਿਗੁਰ ਦਾ ਮੰਨ ਲਓ। ਆਪਾਂ ਗੁਰੂ ਪਿਤਾ ਜੀ ਦੀ ਸਾਰੀ ਦੁਨੀਆ ਦੇ ਵਿੱਚ ਸੱਚਾਈ ਪਹੁੰਚਾਉਣੀ ਹੈ। ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।